ਇਹਦੇ ਤੇ ਐ ਮਾਰ ਪੈਂਦੀ ਆ ਵੀ ਉੱਥੇ ਕਿਲੋ ਕਿਲੋ, ਅੱਧਾ ਅੱਧਾ ਕਿਲੋ, ਕੋਈ 2-2 ਕਿਲੋ, ਭਾਈ ਪਾਈਆ ਲੈ ਲਓ। ਤੇ ਇਹ ਜਿਹੜੀ ਵੱਡੀ ਮੰਡੀ ਦੇ ਵਿੱਚ ਚੱਲੀ ਜਾਂਦਾ ਕੰਮ, ਇਹਦੇ ਤੇ ਸਾਨੂੰ ਬਹੁਤ ਮਾਰ ਪੈਂਦੀ ਆ। ਕਿ ਨਹੀਂ ਵੱਡੀ ਮੰਡੀ 'ਚ ਪੂਰਾ ਗਾਹਕ ਆ। ਹੁਣ ਮੈਨੂੰ ਐ ਦੱਸੋ ਵੀ ਥੋਕ ਵਾਲੀ ਮੰਡੀ ਤੇ ਰਿਟੇਲ ਵਾਲੀ ਮੰਡੀ 'ਚ ਕੀ ਫਰਕ ਰਹੇਗਾ, ਤੁਸੀਂ ਦੱਸੋ। ਤੇ ਸਾਡੇ ਸੈਕਟਰੀ ਸਾਹਿਬ ਜੀ, ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ, ਉਹਨਾਂ ਨੂੰ ਵੀ ਇਹ ਬੇਨਤੀ ਆ ਵੀ ਉੱਪਰਲਾ ਸੌਦਾ ਜਿਹੜਾ ਇਹ ਬੰਦ ਕਰਾਇਆ ਜਾਵੇ। ਜਾਂਦਾ ਜੇ ਉਹ ਵੱਡੀ ਮੰਡੀ 'ਚ ਵਿਕੀ ਜਾਂਦਾ, ਫਿਰ ਸਾਡੇ ਕੋਲੇ ਕੌਣ ਆਊਗਾ?
ਕੀ ਕਹਿਣਾ ਚਾਹੋਗੇ ਵੱਡੀ ਮੰਡੀ ਦੇ ਵਿੱਚ ਜਿਹੜੀ?
ਮੇਰਾ ਨਾਮ ਅਨੈਬ ਸਿੰਘ ਆ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੈਬ ਸਿੰਘ ਮੇਰਾ ਨਾਂ ਜੀ। ਤੇ ਇਹ ਜਿਹੜੀ ਵੱਡੀ ਮੰਡੀ ਦੇ ਵਿੱਚ ਚੱਲੀ ਜਾਂਦਾ ਕੰਮ, ਇਹਦੇ ਤੇ ਸਾਨੂੰ ਬਹੁਤ ਮਾਰ ਪੈਂਦੀ ਆ। ਇਹਦੇ ਤੇ ਐ ਮਾਰ ਪੈਂਦੀ ਆ ਵੀ ਉੱਥੇ ਕਿਲੋ ਕਿਲੋ, ਅੱਧਾ ਅੱਧਾ ਕਿਲੋ, ਕੋਈ 2-2 ਕਿਲੋ, ਭਾਈ ਪਾਈਆ ਲੈ ਲਓ, ਸਭ ਕੁਝ ਵੱਡੀ ਮੰਡੀ 'ਚ ਵਿਕਦਾ ਆਹ ਹੁਣ ਤੁਸੀਂ ਸਾਡੇ ਨਹੀਂ ਵੇਖ ਲਓ ਵੀ ਸਾਰੇ ਵਿਹਲੇ ਬੈਠੇ ਆ, ਕਿਸੇ ਕੋਲੇ ਵੀ ਗਾਹਕ ਨਹੀਂ, ਵੱਡੀ ਮੰਡੀ 'ਚ ਪੂਰਾ ਗਾਹਕ ਆ।
ਨੈਸ਼ਨਲ।
ਹੁਣ ਮੈਨੂੰ ਐ ਦੱਸੋ ਵੀ ਥੋਕ ਵਾਲੀ ਮੰਡੀ ਤੇ ਰਿਟੇਲ ਵਾਲੀ ਮੰਡੀ 'ਚ ਕੀ ਫਰਕ ਰਹੇਗਾ, ਤੁਸੀਂ ਦੱਸੋ। ਹੈਗਾ ਫਰਕ ਕਿ ਨਹੀਂ ਹੈਗਾ? ਇਸੇ ਕਰਕੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਸਰਕਾਰ ਅੱਗੇ ਵੀ ਤੇ ਸਾਡੇ ਸੈਕਟਰੀ ਸਾਹਿਬ ਜੀ, ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ, ਉਹਨਾਂ ਨੂੰ ਵੀ ਇਹ ਬੇਨਤੀ ਆ ਵੀ ਉੱਪਰਲਾ ਸੌਦਾ ਜਿਹੜਾ ਇਹ ਬੰਦ ਕਰਾਇਆ ਜਾਵੇ। ਅਸੀਂ ਇੰਨੀ ਮੰਗ ਕਰਦੇ ਆ, ਇਹਨਾਂ ਦਾ ਅਸੀਂ ਬਹੁਤ ਧੰਨਵਾਦ ਹੋਵਾਂਗੇ।
ਪਹਿਲਾਂ ਵੀ ਕਾਫੀ ਵਾਰੀ ਰੌਲਾ ਪੈ ਚੁੱਕਿਆ, ਕੀ ਗੱਲ ਆ, ਸੁਣਵਾਈ ਕਿਉਂ ਨਹੀਂ, ਕਾਰਨ ਕੀ ਹੈ?
ਇਹ ਰੌਲਾ ਸਭ ਪੈ ਚੁੱਕਿਆ ਜੀ ਇਹ, ਪਰ ਉਹ ਕਰਦੇ ਕੁਛ ਨਹੀਂ ਗੇ। ਇਹ ਇੱਕ ਵਾਰੀ ਨਹੀਂ, ਘੱਟੋ ਘੱਟ ਵੀ 1000 ਵਾਰੀ ਬਹੁਤ ਅਸੀਂ ਰੌਲਾ ਪਾ ਕੇ ਵੇਖ ਲਿਆ, ਠੀਕ ਆ, ਤੇ ਵੀ ਧੰਦ ਪਿੱਟ ਕੇ ਵੇਖ ਲਿਆ, ਰੌਲਾ ਪਾ ਕੇ ਵੇਖ ਲਿਆ, ਪਰ ਸਾਡੇ ਕਿਸੇ ਨੇ ਸੁਣਦਾ ਹੀ ਨਹੀਂ ਕੋਈ। ਹੁਣ ਦੱਸੋ ਵੀ ਅਸੀਂ ਕਰੀਏ ਕੀ, ਕਿੱਧਰ ਨੂੰ ਜਾਈਏ? ਹੁਣ ਸਾਡੇ 10-10 ਹਜ਼ਾਰ ਦਾ ਸੌਦਾ ਹੁੰਦਾ ਤੇ ਸਾਡਾ ਤਾਂ ਸ਼ਾਮ ਤੱਕ ਮਿੱਟੀ ਹੋ ਜਾਂਦਾ। 5-5 ਹਜ਼ਾਰ ਰੁਪਈਆ, 10-10 ਹਜ਼ਾਰ ਰੁਪਈਆ ਲਾ ਕੇ ਆਪ ਅਸੀਂ ਵਿਹਲੇ ਬੈਠੇ ਰਹਿੰਦੇ। ਤੇ ਫਿਰ ਦੱਸੋ ਵੀ ਜੋ ਸੌਦਾ ਹੀ ਉੱਪਰ ਵਿਕੀ ਜਾਂਦਾ, ਜੇ ਉਹ ਵੱਡੀ ਮੰਡੀ 'ਚ ਵਿਕੀ ਜਾਂਦਾ, ਫਿਰ ਸਾਡੇ ਕੋਲੇ ਕੌਣ ਆਊਗਾ? ਹੁਣ ਇਹਦਾ ਇਲਾਜ ਦੱਸੋ। ਇਹਦਾ ਇਲਾਜ ਤਾਂ ਸਰਕਾਰ ਕਰ ਸਕਦੀ ਆ, ਤੇ ਜਾਂ ਇਹ ਆ ਵੀ ਸੈਕਟਰੀ ਸਾਹਿਬ ਅੱਗੇ ਬੇਨਤੀ ਆ ਵੀ ਇਹਨਾਂ ਦਾ ਬੰਦ ਕਰਾਇਆ।
ਕਹਿੰਦੇ ਨੇ ਵੀ ਆੜ੍ਹਤੀਆਂ ਨੇ ਅੱਡੇ ਲਵਾਏ ਹੋਏ ਆ।
ਇਹ ਆੜ੍ਹਤੀਏ ਲਵਾਉਂਦੇ ਆ ਜੀ, ਇਹ ਜਿੰਨੇ ਵੀ ਅੱਡੇ ਲਵਾਉਂਦੇ ਆੜ੍ਹਤੀਏ ਲਵਾਉਂਦੇ। ਜੇ ਆੜ੍ਹਤੀਏ ਕਹਿਣ ਵੀ ਅਸੀਂ ਨਹੀਂ ਵੇਚਣਾ, ਵੀ ਕਿਲੋ ਕਿਲੋ, 2-2 ਕਿਲੋ, ਵੀ ਜਾਓ ਭਾਈ ਉਧਰੋਂ ਲਓ, ਤਾਂ ਫਿਰ ਇਹ ਆਪੇ ਹੀ ਰੁਕ ਸਕਦਾ ਜੋ ਆੜ੍ਹਤੀਏ ਕਰਾਉਂਦੇ ਆ।
ਜਿਹੜਾ ਉੱਥੇ ਥੋੜਾ ਥੋੜਾ ਸਮਾਨ ਵੇਚਦੇ ਆ ਤੇ ਇੱਥੇ ਜਿਹੜੀ ਰਿਟੇਲ ਮੰਡੀ ਤੋਂ ਕਿੰਨਾ ਕੁ ਫਰਕ ਪੈਂਦਾ, ਨੁਕਸਾਨ ਕਿੰਨਾ?
ਬਹੁਤ ਜ਼ਿਆਦਾ ਜੀ, ਬੜਾ ਨੁਕਸਾਨ ਆ। ਤੁਸੀਂ ਹੁਣ ਐ ਵੇਖ ਲਓ ਵੀ ਇਸ ਟਾਈਮ ਉਧਰ ਜਾਵੜੋ ਪੂਰਾ ਇਕੱਠ ਆ, ਤੇ ਹੁਣ ਇੱਧਰ ਸਾਡੀ ਮੰਡੀ 'ਚ ਇੱਧਰ ਮਾਰ ਲਓ ਨਿਗਾਹ, ਕੋਈ ਵੀ ਹੈ ਨਹੀਂਗਾ। ਕੋਈ ਟਾਵਾਂ ਟਾਵਾਂ ਹੀ ਆ, ਕੋਈ ਵਿਰਲਾ ਵਿਰਲਾ, ਕੋਈ ਆ ਗਿਆ, ਕੋਈ ਨਾ ਆਇਆ। ਤਾਂ ਹੁਣ ਅਸੀਂ ਤਾਂ ਤੜਕੇ ਦਾ ਕੁੱਲ 500 ਰੁਪਈਆ ਮਸਾਂ ਵੱਟਿਆ ਤੇ 5000 ਦੀ ਸਬਜ਼ੀ ਲਈ ਬੈਠੇ ਆ। ਹੈਂ, ਤੇ ਹੁਣ ਦੱਸੋ ਵੀ ਗਾਹਕ ਆਊਗਾ ਤਾਂ ਫੇਰ ਹੀ ਅਸੀਂ ਰੁਪਈਏ ਵੱਟਾਂਗੇ ਨਾ। ਤੇ ਉਧਰਲਿਆਂ ਨੇ ਹੁਣ ਇਹ ਹੀ ਨਹੀਂ ਪਤਾ ਵੀ ਕਿੰਨੇ ਕੀ ਕਮਾ ਲਿਆ, ਤੇ ਸਾਡਾ ਹਾਲੇ ਤੱਕ 500 ਰੁਪਈਆ ਮਸਾਂ ਵੱਟਿਆ ਲੈ। ਹੁਣ ਦੱਸੋ। ਔਰ ਇਹਨਾਂ ਦੇ ਕਾਬੂ ਪਾਇਆ ਜਾਵੇ ਜੀ, ਵੱਡੀ ਮੰਡੀ ਤੋਂ ਬੰਦ ਕਰਾਇਆ ਜਾਵੇ ਸੌਦਾ। ਤੇ ਸਾਡੀ ਸਰਕਾਰ ਅੱਗੇ ਵੀ ਇਹ ਬੇਨਤੀ ਆ ਤੇ ਸੈਕਟਰੀ ਸਾਹਿਬ ਅੱਗੇ ਵੀ ਬੇਨਤੀ ਇਹੀ ਆ ਵੀ ਉੱਪਰੋਂ ਬੰਦ ਕਰਾਇਆ ਜਾਵੇ ਜੀ। ਇੰਨੇ ਖਿਮਾ ਤੇ ਜਾਚਕ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।